ਇਹ ਪਾਣੀ ਤੇ ਚੱਲਣ ਵਾਲੀਆਂ ਗੱਡੀਆਂ ਆ ਪਾਣੀ ਤੇ ਵੀ ਚੱਲ ਸਕਦੀਆਂ ਪਹਾੜਾਂ ਤੇ ਵੀ ਚੱਲ ਸਕਦੀਆਂ ਤੇ ਜਿੰਨੇ ਮਰਜੀ ਡੂੰਘੀ ਖੱਡ ਹੋਵੇ ਬਸ ਉੱਡ ਨਹੀਂ ਸਕਦੀਆਂ ਬਾਕੀ ਸਾਰੀ ਜਗ੍ਹਾ ਤੇ ਚੱਲ ਸਕਦੇ ਇਹ ਅਸੀਂ ਜਿਹੜੇ ਸਾਡੇ ਲੋਕ ਹੜ੍ਹ ਦੇ ਵਿੱਚ ਬਾਉਪੁਰ ਸੰਗਰਾ ਜਿੰਨੇ ਵਟੇ ਪਜਾਰੇ ਪੈਂਦੇ ਆ ਜਿਹੜੇ ਪਾਣੀ ਦੀ ਲਪੇਟ ਚ ਆਏ ਆ ਉਹਨਾਂ ਦਾ ਦੇਖਿਆ ਅਸੀਂ ਕਾਫੀ ਦਿਨਾਂ ਤੋਂ ਵੀ ਜਿਹੜੀਆਂ ਕਿਸ਼ਤੀਆਂ ਆ ਉਹ ਕਈ ਜਗ੍ਹਾ ਤੇ ਜਾ ਕੇ ਉਹਨਾਂ ਵਿੱਚ ਝੋਨਾ ਫਸ ਜਾਂਦਾ ਕਿਤੇ ਕੁਝ ਫਸ ਜਾਂਦਾ ਉਹ ਫਿਰ ਡੰਡਿਆਂ ਨਾਲ ਚਲਾਉਣੀਆਂ ਪੈਂਦੀਆਂ ਪੂਰਾ ਕੰਮ ਹੁੰਦਾ ਨਹੀਂ ਜਿਹੜੇ ਕੰਪਰ ਪੇਲੀ ਆਪਾਂ ਗਾਣੇ ਇਹ ਫਿਰ ਉਹਨੂੰ ਦੇਖਦੇ ਹੋਏ ਗੱਡੀਆਂ ਮਗਾਈਆਂ ਜਿਹੜੀਆਂ ਵੀ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਹੋਵੇ ਤੇ ਪਾਣੀ ਜਿੰਨਾ ਮਰਜ਼ੀ ਹੋਵੇ ਜਿੰਨਾ ਮਰਜ਼ੀ ਟਿਕੜ ਜਿੱਲਣ ਹੋਵੇ ਖਰਾਬ ਹੋਣ ਉਹਦੇ ਵਿੱਚ ਆਪਾਂ ਮੈਨ ਜਿਹੜਾ ਰੈਸਕਿਊ ਕੀਤਾ ਜਾ ਸਕੇ ਲੋਕਾਂ ਨੂੰ ਤੇ ਲੋਕਾਂ ਤੱਕ ਜਿਹੜੀ ਜਿਹੜੀ ਮਹਈਆ ਕਰਾਈ ਜਾ ਸਕੇ ਸਮਾਨ ਜੋ ਵੀ ਰੱਖਣ ਪਾਣੀ ਉਹਦੇ ਲਈ ਮਗਾਈਆਂ ਆ ਇਹ ਆਪਣੇ ਇਲਾਕੇ ਵਾਲਿਆਂ ਨੂੰ ਮੈਂ ਯਕੀਨ ਦਿਵਾਉਣਾ ਚਾਹੁੰਦਾ ਵੀ ਹਰ ਤਰ੍ਹਾਂ ਪਹਿਲੇ ਦਿਨ ਤੋਂ ਉਹਨਾਂ ਦੇ ਨਾਲ ਖੜੇ ਸੀ ਕਾਂਗਰਸ ਪਾਰਟੀ ਤੇ ਅਸੀਂ ਤੇ ਹਮੇਸ਼ਾ ਉਹਨਾਂ ਦੇ ਨਾਲ ਇਹਦੀਆਂ ਗੱਡੀਆਂ ਆਈਆਂ ਇਹ ਤਲਨਗੀਆਂ ਜਨੇਦਨ ਤੱਕ ਪਾਣੀ ਇਥੇ ਲੋਕਾਂ ਨੂੰ ਲੋੜਿਆ ਔਰ ਪਰਮਾਧਵਾ ਕੇ ਅਰਦਾਸ ਕਰਦੇ ਵੀ ਇਹ ਪਾਣੀ ਛੇਤੀ ਖਤਮ ਹੋਵੇ ਜਿਹੜਾ ਸਾਰੇ ਪੰਜਾਬ ਤੇ ਖਤਰਾ ਮਟਰਾਇਆ ਤੇ ਉਸ ਤੋਂ ਬਾਅਦ ਸਰਕਾਰ ਆਉਣ ਤੇ ਪਰਮਾਧਵਾ ਸੁਖ ਰਕੇ ਸਰਕਾਰ ਪਾਂਚੇ ਇਹ ਪੱਕੀਆਂ ਗੱਡੀਆਂ ਏਡੀਆਂ ਲੈ ਕੇ ਇਸ ਏਰੀਆ ਦੇ ਵਿੱਚ ਰੱਖੀਆਂ ਜਾਣਗੀਆਂ ਤੇ ਅੱਗੇ ਵੀ ਨਾਲ ਖੜੇ ਰਹੇ ਆਂ ਦੇਖੋ ਇਸ ਏਰੀਆ ਦੇ ਵਿੱਚ ਕੋਈ ਜਾਣ ਦਾ ਸਾਧਨ ਨਹੀਂ ਸੀ ਔਰ ਪੋਲ ਬਣਾ ਕੇ ਦਿੱਤਾ ਜਦੋਂ ਆਪਣੀ ਸਰਕਾਰ ਸੀ 8-9 ਕਰੋੜ ਦੇ ਪੱਥਰ ਲਾ ਕੇ ਦਿੱਤੇ ਜਿੱਥੇ دریا ਢਾਲ ਆਉਂਦਾ ਸੀ ਤੇ ਉੱਥੇ ਉਹਨੂੰ ਢਾਲ ਨੂੰ ਰੋਕਣ ਲਈ ਪੱਥਰ ਲਾਏ ਜਿਹੜੇ ਹਰ ਸਾਲ ਲੱਗ ਰਿਆ ਔਰ 19 ਦੇ ਵਿੱਚ ਜਿਹੜਾ ਪਾਣੀ ਜਿੱਦਾਂ ਮਾਰ ਕੀਤੀ ਸੀ ਖਰਾਬਾ ਵੀ ਦਵਾਇਆ ਕਣਕ ਬੀਜਣ ਲਈ ਵੀ ਵੀ ਦਵਾਇਆ ਕਣਕ ਤਾਂ ਹਰ ਤਰ੍ਹਾਂ ਲੋਕਾਂ ਦੇ ਨਾਲ ਖੜੇ ਹੋਏ ਗਾਂ ਵੀ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਵੀ ਹਰ ਤਰ੍ਹਾਂ ਤੁਹਾਡੇ ਨਾਲ ਖੜੇ ਹੋਵਾਂਗੇ ਤੇ ਸਰਕਾਰ ਤੇ ਵੀ ਦਬਾਅ ਪਾਇਆ ਜਿਹੜਾ ਉਹਦੇ ਕਰਕੇ ਜਿਹੜਾ ਅੱਜ ਚਲੋ ਧੰਨਵਾਦ ਜਿਹੜਾ ਜਿੰਨੇ ਵੀ ਉਹ ਸਹਾਇਤਾ ਕਰ ਰਹੇ ਸਾਰੇ ਉਹਦੇ ਵਿੱਚ ਸੰਤ ਬਲਬੀਰ ਸਿੰਘ ਬਾਬਾ ਜੀ ਸਿਚੇਵਾਲਾ ਵਾਲੇ ਬੜੀ ਬੜੀ ਪੱਧਰ ਤੇ ਮਦਦ ਕਰ ਰਿਹਾ ਹੋਰ ਵੀ ਸੰਸਥਾਵਾਂ ਦਾ ਧੰਨਵਾਦ ਜਿਨ੍ਹਾਂ ਦਾ ਇੱਥੇ ਦੂਰੋਂ ਦੂਰੋਂ ਆ ਕੇ ਮਦਦ ਕਰ ਰਹੀਆਂ ਉਹ ਸਾਰਿਆਂ ਦਾ ਮੈਂ ਧੰਨਵਾਦ ਕਹਿੰਦਾ ਤੇ ਲੋਕਾਂ ਨੂੰ ਵਿਸ਼ਵਾਸ ਦੁਨਣਾ ਵੀ ਤੁਹਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਖੜੇ